ਜਿੰਨਾ ਮਰਜ਼ੀ ਇਸਤੇਮਾਲ ਕਰ ਸਕਦੇ, ਕੋਈ ਉਹਨਾਂ ਨੂੰ ਪੁੱਛਣ ਵਾਲਾ ਨਹੀਂ ਹੈ। ਜਦੋਂ ਉਹ ਪਾਣੀ ਹਿਮਾਚਲ ਵਿੱਚ ਆ ਜਾਂਦਾ, ਕਦੇ ਕਿਸੇ ਨੇ ਸੁਣਿਆ ਅੱਜ ਤੱਕ ਵੀ ਇੱਕ ਪੰਜਾਬ ਦੇ ਕਿਸੇ ਲੀਡਰ ਨੇ ਜਾਂ ਹਰਿਆਣਾ ਦੇ ਲੀਡਰ ਨੇ ਹਿਮਾਚਲ ਵਾਲਿਆਂ ਨੂੰ ਪੁੱਛਿਆ ਹੋਵੇ ਵੀ ਹਾਂ ਵੀ ਸਾਨੂੰ ਉੱਪਰ ਦੇ ਪਾਣੀ ਦਾ ਹਿਸਾਬ ਕਿਤਾਬ ਦਿਓ, ਤੁਹਾਡੇ ਕੋਲ ਕਿੰਨਾ ਪਾਣੀ ਆਉਂਦਾ ਔਰ ਤੁਸੀਂ ਕਿੰਨਾ ਪੀਂਦੇ ਆ, ਕਿੰਨਾ ਇਸਤੇਮਾਲ ਕਰਦੇ ਆ? ਕਦੇ ਕਿਸੇ ਨੇ ਪੁੱਛਿਆ? ਨਹੀਂ ਪੁੱਛਿਆ।
ਆਇਆ ਪਿੱਛੇ।
ਜਦੋਂ ਹਿਮਾਚਲ ਵਿੱਚ ਪਾਣੀ ਹੈ, ਹਿਮਾਚਲ ਦੇ ਲੋਕਾਂ ਦਾ ਹੱਕ ਹੈ, ਜਿੰਨਾ ਮਰਜ਼ੀ ਇਸਤੇਮਾਲ ਕਰਨ। ਉਸ ਤੋਂ ਬਾਅਦ ਜਦੋਂ ਪਾਣੀ ਬਚਣ ਤੋਂ ਬਾਅਦ ਸਾਡੇ ਪੰਜਾਬ 'ਚ ਐਂਟਰ ਹੁੰਦਾ ਹੈ ਤੇ ਪੰਜਾਬ ਵਿੱਚ ਵੀ ਸਾਡਾ ਹੀ ਹੱਕ ਹੈ। ਫਿਰ ਵੀ ਪੰਜਾਬ ਨੇ ਇਹਨਾਂ ਨਾਲ ਸੰਧੀ ਕਰਕੇ ਇਹਨਾਂ ਨੂੰ ਪਰਸੈਂਟੇਜ ਵੰਡ ਦਿੱਤੀ। ਪੰਜਾਬ ਕਹਿੰਦਾ ਕੋਈ ਗੱਲ ਨਹੀਂ, ਸਾਡੀ ਜ਼ਮੀਨ ਤੋਂ ਤੁਸੀਂ ਨਹਿਰਾਂ ਬਣਾ ਕੇ ਥੋੜ੍ਹਾ ਬਹੁਤਾ ਪਾਣੀ ਲੈ ਲਓ। ਸਾਡੇ ਜਿਹੜੇ ਪਿਛਲੇ ਲੀਡਰ ਏ, ਉਹਨਾਂ ਦੀਆਂ ਸੰਧੀਆਂ ਵੀ ਸਾਨੂੰ ਮਨਜ਼ੂਰ ਹੋਈਆਂ। ਲੇਕਿਨ ਜਦ ਹੁਣ ਇੱਥੇ ਤੱਕ ਕੰਮ ਵੱਧ ਗਿਆ ਕਿ ਉਹ ਕਹਿੰਦੇ ਤੁਸੀਂ ਆਪਣਾ ਪਾਣੀ ਜਿਹੜਾ ਤੁਹਾਡਾ ਬਣਦਾ ਪੀਣ ਨੂੰ, ਅਸੀਂ ਤੁਹਾਨੂੰ ਉਹ ਵੀ ਨਹੀਂ ਦੇਣਾ, ਸਾਨੂੰ ਤੁਸੀਂ ਆਪਣਾ ਪਾਣੀ ਦਿਓ। ਅੱਜ ਤੋਂ ਜਿੰਨੇ ਵੀ 30-35 ਸਾਲ ਪਹਿਲਾਂ ਦੇ ਬੰਦੇ ਜਿਨ੍ਹਾਂ ਨੇ ਪੰਜਾਬ ਵਿੱਚ ਪਾਣੀ ਖਾਲਾਂ 'ਚ, ਮੋਟਰਾਂ ਦੀਆਂ ਖਾਲਾਂ 'ਚ ਪਾਣੀ ਪੀਤਾ, ਜਿਹਨੂੰ ਅੰਮ੍ਰਿਤ ਵਰਗਾ ਪਾਣੀ ਕਹਿੰਦੇ ਸੀ, ਉਹ ਪਾਣੀ ਉਸ ਟਾਈਮ ਦਾ ਪੰਜਾਬ ਦਾ
ਬਿਲਕੁਲ ਜੀ। ਰੋਪੜ ਤੋਂ ਵਿਧਾਇਕ ਜਿਹੜੇ ਦਿਨੇਸ਼ ਚੱਡਾ ਜੀ ਸਾਡੇ ਨਾਲ, ਐਡਵੋਕੇਟ ਦਿਨੇਸ਼ ਚੱਡਾ ਸਾਡੇ ਨਾਲ ਰੂਬਰੂ ਹੋਣ ਲੱਗੇ ਆ ਤੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਕੀ ਕਹਿਣਾ ਉਹਨਾਂ ਦਾ।
ਉਸ ਟਾਈਮ ਪਾਣੀ ਦਾ ਲੈਵਲ 20-25 ਫੁੱਟ ਪੂਰੇ ਪੰਜਾਬ 'ਚ ਹੁੰਦਾ ਸੀ ਤੇ ਪਾਣੀ ਕੋਈ ਪ੍ਰਦੂਸ਼ਣ ਨਹੀਂ ਹੁੰਦਾ ਸੀ ਤੇ ਉਹਨੂੰ ਅੰਮ੍ਰਿਤ ਵਰਗਾ ਪਾਣੀ ਕਿਹਾ ਜਾਂਦਾ ਸੀ ਪੰਜਾਬ ਦੇ ਪਾਣੀ ਨੂੰ।
ਸਰ ਦੱਸੋ, ਤੁਸੀਂ ਵੀ ਅੱਜ ਧਰਨੇ ਸਮਰਥਨ ਦੇਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ, ਦੱਸੋ।
ਉਸ ਟਾਈਮ
ਬਿਲਕੁਲ ਜੀ, ਅੱਜ ਲਗਾਤਾਰ ਇਹ ਧਰਨਾ ਕਹਿ ਲਓ, ਪਹਿਰਾ ਕਹਿ ਲਓ, ਪੰਜਾਬ ਦੇ ਪਾਣੀ ਦੇ ਲਈ ਹਲਕਾ ਵਾਈਜ਼ ਸਾਰੇ ਅੱਡ ਅੱਡ ਵਿਧਾਨ ਸਭਾ ਹਲਕਿਆਂ ਦੇ ਵੱਲੋਂ ਇੱਥੇ ਲਾਇਆ ਜਾ ਰਿਹਾ। ਸੋ ਅੱਜ ਅਸੀਂ ਰੋਪੜ ਵਿਧਾਨ ਸਭਾ ਹਲਕੇ ਦੇ ਵੱਲੋਂ ਤੇ ਹੋਰ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਵੀ ਸਾਡੇ ਸਾਥੀ ਪੁੱਜੇ ਨੇ। ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਲਗਾਤਾਰ ਇਹ ਪਹਿਰੇਦਾਰੀ ਚੱਲ ਰਹੀ ਹੈ, ਕਿਉਂਕਿ ਪਹਿਲਾਂ ਹੀ ਪੰਜਾਬ ਜਿਹੜਾ ਉਹ ਬਹੁਤ ਪਾਣੀ ਆਪਣੇ ਹਿੱਸੇ ਦਾ ਦੂਜੇ ਸੂਬਿਆਂ ਨੂੰ ਗਵਾ ਚੁੱਕਿਆ, ਪਿਛਲੀਆਂ ਸਰਕਾਰਾਂ ਵੱਲੋਂ ਲੁਟਾ ਚੁੱਕਿਆ, ਪਰ ਹੁਣ ਜਿਹੜੀ ਨਵੀਂ ਧੱਕੇਸ਼ਾਹੀ ਲੇਟੈਸਟ ਹਰਿਆਣੇ ਨੇ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹਨੂੰ ਕਾਮਯਾਬ ਕਿਸੇ ਕੀਮਤ ਤੇ ਨਹੀਂ ਹੋਣ ਦਿੱਤਾ ਜਾਊਗਾ। ਤੇ ਪੰਜਾਬ ਹਰਿਆਣੇ ਨੂੰ ਉਹਦੇ ਹਿੱਸੇ ਨਾਲੋਂ ਵੱਧ ਪਾਣੀ ਪਹਿਲਾਂ ਹੀ ਰਿਲੀਜ਼ ਕਰ ਚੁੱਕਿਆ ਤੇ ਹੁਣ ਇੱਕ ਵੀ ਤੁਪਕਾ ਪਾਣੀ ਦਾ ਹੋਰ ਫਾਲਤੂ ਜਿਹੜਾ ਕਿਸੇ ਕੀਮਤ ਤੇ ਨਹੀਂ ਜਾਣ ਦਿੱਤਾ ਜਾਏਗਾ।
ਸਰ, ਜਿੱਦਾਂ ਕਿ 21 ਤਰੀਕ ਨੂੰ ਤਾਂ ਪਾਣੀ ਦੇਣਾ ਹੀ ਸੀਗਾ, ਅੱਜ ਤਰੀਕ 18 ਹੋ ਗਈ, ਕੀ ਲੱਗਦਾ ਕਿ ਇਹ 21 ਤੋਂ ਪਹਿਲਾਂ ਪਹਿਲਾਂ ਧਰਨਾ ਖਤਮ ਹੋਊਗਾ ਕਿ ਰੈਗੂਲਰ ਤੱਕ ਜਾਰੀ ਰਹੂਗਾ?
ਜਿਹੜਾ ਜਾਂਦਾ ਪਾਣੀ ਹੈ, ਸਾਨੂੰ ਇਹ ਵੀ ਰੋਕਣਾ
ਸੀਐਮ ਸਾਹਿਬ ਜਿਹੜਾ ਜੋ ਅਗਲਾ ਪ੍ਰੋਗਰਾਮ ਦੇਣਗੇ, ਉਹਦੇ ਮੁਤਾਬਕ ਜਿਹੜਾ ਅਗਲਾ ਫੈਸਲਾ ਤੁਹਾਡੇ ਸਾਹਮਣੇ ਆ ਜਾਏਗਾ। ਪਰ ਮਸਲਾ ਇਹ ਹੈ ਕਿ ਹਿੱਸੇ ਨਾਲੋਂ ਫਾਲਤੂ ਪਾਣੀ ਜਿੰਨਾ ਦਿੱਤਾ ਜਾ ਚੁੱਕਿਆ ਇਨਸਾਨੀਅਤ ਦੇ ਤੌਰ ਤੇ ਉਹ ਠੀਕ ਹੈ, ਪਰ ਹੋਰ ਪਾਣੀ ਫਾਲਤੂ ਨਹੀਂ ਦਿੱਤਾ ਜਾਏਗਾ।
ਸਾਨੂੰ ਪੀਣ ਨੂੰ ਨਾ ਹੋਵੇ।
ਬਿਲਕੁਲ ਜੀ, ਐਡਵੋਕੇਟ ਦਿਨੇਸ਼ ਚੱਡਾ ਰੂਪਨਗਰ ਤੋਂ ਜੋ ਵਿਧਾਇਕ ਸੀਗੇ, ਉਹ ਗੱਲ ਕਰ ਰਹੇ ਸੀਗੇ।
ਅੱਜ ਉਹ ਵੀ ਸਮਰਥਨ ਦੇਣ ਆਏ ਸੀ।
ਪਾਣੀ ਦੀ ਕੀਮਤ ਮੈਨੂੰ ਸਮਝਾਈ ਗਈ।
ਤੇ ਅੱਜ ਧਰਨੇ ਨੂੰ ਸਮਰਥਨ ਦੇਣ ਆਏ ਸੀ।
ਸੋ ਹੁਣ ਮੈਂ
ਉਹਨਾਂ ਨੇ ਕਿਹਾ ਕਿ ਬੇਸ਼ੱਕ 21 ਤਰੀਕ ਨੂੰ ਪਾਣੀ ਦਿੱਤਾ ਜਾਣਾ ਹੈ, 20 ਤਰੀਕ ਨੂੰ ਅਦਾਲਤ ਦਾ ਫੈਸਲਾ ਆਣਾ ਹੈ, ਉਸ ਤੋਂ ਬਾਅਦ ਵੀ ਜੋ ਵੀ ਫੈਸਲਾ ਮੁੱਖ ਮੰਤਰੀ ਪੰਜਾਬ ਦਾ ਰਹੂਗਾ, ਉਹਦੇ ਤੇ ਅਮਲ ਕੀਤਾ ਜਾਊਗਾ। ਹਾਲਾਂਕਿ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ 20 ਤਰੀਕ ਨੂੰ ਸ਼ਾਇਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਥੇ ਆਉਣ ਤੇ ਇਸ ਧਰਨੇ ਨੂੰ ਖਤਮ ਕਰਨ ਦੀ ਘੋਸ਼ਣਾ ਕਰਨ।
ਉਹ ਵੀ ਆ ਕੇ
ਇਸ ਤਰ੍ਹਾਂ ਦੀਆਂ ਚਰਚਾ ਵੀ ਹੋ ਰਹੀਆਂ ਤੇ ਸਾਡੇ ਸੂਤਰ ਦੱਸ ਰਿਹਾ ਹੈ। ਤੇ ਲਗਾਤਾਰ ਧਰਨੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਬਲਾਕ ਪ੍ਰਧਾਨ, ਉਸ ਤੋਂ ਬਾਅਦ ਉਹ ਵੀ ਇੱਥੇ ਆ ਕੇ ਦੋ ਸ਼ਬਦ ਆਪਣੇ ਰੱਖਣ। ਐਡਵੋਕੇਟ ਬੋਲਤ ਸਿੰਘ ਜੀ ਚੱਬੇਵਾਲ, ਉਹਨਾਂ ਨੂੰ ਵੀ ਬੇਨਤੀ ਹੈ ਕਿ ਦੋ ਸ਼ਬਦ ਆਪਣੇ ਇੱਥੇ ਰੱਖਣ ਆ ਕੇ। ਮੱਖਣ ਸਿੰਘ ਜੀ ਸਰਪੰਚ ਖੂਹੀ ਤੋਂ, ਉਹ ਵੀ ਦੋ ਸ਼ਬਦ ਆਪਣੇ ਇੱਥੇ ਪੇਸ਼ ਕਰਨ।
ਬੁਲਾ ਲੈ।
ਵਰਿੰਦਰ ਭੰਗਲ ਜੀ ਥਲੀ ਤੋਂ, ਭੱਠਲ ਜੀ ਥਲੀ ਤੋਂ, ਉਹ ਵੀ ਆਪਣੇ ਦੋ ਸ਼ਬਦ ਆ ਕੇ ਇੱਥੇ ਰੱਖਣ। ਜਗਨੰਦਨ ਸਿੰਘ ਜੀ ਬੀਸੀ ਵਿੰਗ ਦੇ ਵਾਈਸ ਪ੍ਰਧਾਨ ਪੰਜਾਬ ਦੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਆਪਣੇ ਧਰਨੇ ਵਿੱਚ ਆ ਕੇ ਤਾਂ ਦੋ ਸ਼ਬਦ ਆਪਣੇ ਰੱਖਣਗੇ। ਚੱਢਾ ਸਾਹਿਬ ਦੀ ਟੀਮ ਵਿੱਚ ਜਿਹੜੇ ਬੰਦੇ ਇੱਥੇ ਪਹੁੰਚੇ ਨੇ, ਕੁਲਦੀਪ ਕਾਲੀਆ ਜੀ, ਗੋਰਖ ਕਪੂਰ ਜੀ, ਚੇਤਨ ਕਾਲੀਆ ਜੀ, ਰਜਿੰਦਰ ਕੁਮਾਰ ਜੀ, ਸੁਹੇਲ ਜੀ, ਨਵਪ੍ਰੀਤ ਸ਼ਰਮਾ ਜੀ, ਉਹਨਾਂ ਨਾਲ ਲੇਡੀਜ਼ ਟੀਮ ਆਈ ਹੈ। ਪ੍ਰਵੀਨ ਸਿੰਘ ਜੀ, ਵਿੱਕੀ ਘਨੌਲੀ ਜੀ, ਜਗਨੰਦਨ ਜੀ, ਰਕੇਸ਼ ਚੌਧਰੀ, ਰਿੱਕੀ ਚੌਧਰੀ।
ਤੇ ਬਿਲਕੁਲ ਜੀ, ਹੋਰ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਲੀਡਰ ਕਈ ਆਏ ਹੋਏ ਆ।
ਗੋਲਡੀ ਕਲਮਾ।
ਸਰ, ਦੱਸੋ, ਤੁਸੀਂ ਵੀ ਅੱਜ ਆਏ ਹੋ ਸਮਰਥਨ ਦੇਣ ਧਰਨੇ ਨੂੰ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਦੇਖੋ, ਮਾਨ ਸਾਹਿਬ ਜੋ ਪੰਜਾਬ ਦੇ ਭਲੇ ਦੇ ਲਈ ਪੰਜਾਬ ਦੇ ਪਾਣੀਆਂ ਦੀ ਰਾਖੀ ਕਰ ਰਹੇ ਨੇ, ਉਸ ਦੇ ਤਹਿਤ ਸਾਡੇ ਅਲੱਗ-ਅਲੱਗ ਜ਼ਿਲ੍ਹਾ ਪ੍ਰਧਾਨਾਂ ਦੀ, ਪਾਰਟੀ ਦੀ ਪੂਰੀ ਟੀਮ ਦੀ ਡਿਊਟੀ ਲੱਗੀ ਆ, ਤਾਂ ਕਿ ਅਸੀਂ ਦਿਨ ਤੇ ਰਾਤ ਕਰਕੇ ਇੱਥੋਂ ਧੱਕੇਸ਼ਾਹੀ ਦੇ ਵਿਰੁੱਧ, ਤਾਂ ਕਿ ਇੱਥੋਂ ਵੀ ਕੋਈ ਵੀ ਅਫਸਰ ਆ ਕੇ ਜਾਂ ਕੋਈ ਵੀ ਪਾਰਟੀ ਆ ਕੇ ਪਾਣੀ ਗਲਤ ਤਰੀਕੇ ਨਾਲ ਪੰਜਾਬ ਦਾ ਜਿਹੜਾ ਹੱਕ ਹੈਗਾ, ਉਹ ਦੂਜੇ ਸਟੇਟਾਂ ਨੂੰ ਨਾ ਜਾਵੇ। ਇਸ ਲਈ ਸਾਡੀ ਦਿਨ ਤੇ ਰਾਤ ਦੀ ਡਿਊਟੀ ਲਾਈ ਹੋਈ ਆ, ਅਲੱਗ-ਅਲੱਗ ਜ਼ਿਲ੍ਹਿਆਂ ਦੀ ਡਿਊਟੀ ਲਾਈ ਹੋਈ ਆ। ਉਸ ਦੇ ਤਹਿਤ ਅਸੀਂ ਆਪਣੀਆਂ ਟੀਮਾਂ ਲੈ ਕੇ, ਆਪਣੇ ਚੇਅਰਮੈਨ ਲੈ ਕੇ ਇੱਥੇ ਆਏ ਆਂਗੇ ਤੇ ਸਾਡੇ ਸੰਗਰੂਰ ਜ਼ਿਲ੍ਹੇ ਦੀ ਜਿਹੜੀ ਡਿਊਟੀ ਹੈਗੀ, ਉਹ ਅੱਜ ਰਾਤ ਦੀ ਡਿਊਟੀ ਹੈਗੀ। ਅੱਜ ਅਸੀਂ ਪੂਰੀ ਰਾਤ ਇੱਥੇ ਬੈਠਾਂਗੇ ਤੇ ਅਗਲੇ ਦਿਨ ਜਦੋਂ ਨਵੀਂ ਟੀਮ ਆਊਗੀ, ਉਸ ਤੋਂ ਬਾਅਦ ਹੀ ਇੱਥੇ ਜਾਵਾਂਗੇ।
ਤੇ ਸਰ, ਸਾਡੇ ਸੂਤਰ ਦੱਸਦੇ ਕਿ 20 ਤਰੀਕ ਨੂੰ ਮੁੱਖ ਮੰਤਰੀ ਸਾਹਿਬ ਆ ਰਹੇ, ਐਸੀ ਕੋਈ ਜਾਣਕਾਰੀ ਹੈ?
ਦੇਖੋ, ਹੁਣ ਤੱਕ ਦੇ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ, ਪਰ ਮਾਨ ਸਾਹਿਬ ਲਗਾਤਾਰ ਬਾਰ-ਬਾਰ ਇੱਥੇ ਆ ਰਹੇ ਨੇ। ਇਸ ਤੋਂ ਪਹਿਲਾਂ ਵੀ ਦੋ ਤਿੰਨ ਵਾਰ ਆ ਚੁੱਕੇ ਨੇਗੇ ਤੇ ਲਗਾਤਾਰ ਅੱਗੇ ਵੀ ਇਸ ਤਰੀਕੇ ਨਾਲ ਉਹਨਾਂ ਨੇ ਲਗਾਤਾਰ ਇੱਥੇ ਆਉਣਾ ਗਾ।
ਸਰ, ਨਾਮ ਬੋਲ ਦਿਓ ਆਪਣਾ।
ਗੁਰਮੇਲ ਸਿੰਘ ਘਰਾਚੋਂ, ਚੇਅਰਮੈਨ ਪਲੈਨਿੰਗ ਬੋਰਡ ਸੰਗਰੂਰ।
ਬਿਲਕੁਲ ਜੀ, ਸੰਗਰੂਰ ਦੇ ਪਲੈਨਿੰਗ ਬੋਰਡ ਦੇ ਚੇਅਰਮੈਨ ਸਾਡੇ ਨਾਲ ਸੀਗੇ ਅੱਜ, ਕਿਉਂਕਿ ਸੰਗਰੂਰ ਦੀ ਟੀਮ ਇੱਥੇ ਮੌਕੇ ਤੇ ਧਰਨੇ ਤੇ ਪਹੁੰਚੀ ਹੋਈ ਹੈ, ਦਿਨ ਰਾਤ ਦੇ ਧਰਨੇ ਤੇ। ਅੱਜ ਦੀ ਰਾਤ ਇਹਨਾਂ ਨੇ, ਸੰਗਰੂਰ ਦੀ ਟੀਮ ਨੇ ਇੱਥੇ ਜਿਹੜਾ ਧਰਨਾ ਸ਼ੁਰੂ ਕੀਤਾ ਪਹਿਰੇ ਦੇ ਨਾਮ ਤੇ, ਤੇ ਉਹ ਦੇਣਾ ਹੈ ਤੁਸੀਂ।
ਅਸੀਂ ਅੱਜ ਆਪਣੀ ਲੜਾਈ ਨਹੀਂ ਲੜ ਰਹੇ, ਆਪਣੇ ਬੱਚਿਆਂ ਦੀ ਲੜਾਈ ਲੜ ਰਹੇ ਹਾਂ, ਕਿਉਂਕਿ ਪਾਣੀ ਦਾ ਜਿਹੜਾ ਮਸਲਾ ਸੀਗਾ, ਇਹ ਅੱਜ ਤੱਕ ਕਿਸੇ ਨੇ ਸੋਚਿਆ ਹੀ ਨਹੀਂ ਹੈ।
ਡਾਕਟਰ ਕਿੱਥੇ? ਡਾਕਟਰ?
ਇਹ ਬਹੁਤ ਧੰਨਵਾਦ ਮਾਨ ਸਾਹਿਬ ਦਾ, ਜਿਨ੍ਹਾਂ ਨੇ ਇਸ ਮੁੱਦੇ ਤੇ ਆ ਕੇ ਚਲੋ ਇਹ ਸਾਨੂੰ ਪਹਿਰਾ ਲਾਉਣ ਦੀ ਡਿਊਟੀ ਲਾਈ ਹੈ। ਸਾਡਾ ਹਲਕਾ ਜਿਹੜਾ ਇਹ ਬਿਲਕੁਲ ਇਸ ਏਰੀਏ ਦੇ ਨਾਲ ਲੱਗਦਾ ਹੈ ਤੇ ਚੱਡਾ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ 200 ਪਿੰਡ ਹੈ ਸਾਡੇ, ਜਿਹੜੀ ਪਰਲੀ ਘਾਟ ਹੈ, ਜਿਹਨੂੰ ਉੱਪਰ ਵਾਲੀ ਬੈਲਟ ਕਹਿੰਦੇ ਆ, ਖੇੜਾ ਕਲਮੋਟ ਤੋਂ ਲੈ ਕੇ ਟਿੱਬਾ ਟੱਪਰੀਆਂ ਤੱਕ, ਉਹਨਾਂ ਦਾ ਵੇਰਵਾ ਪ੍ਰੋਪਰ।
ਤੇ ਹੁਣ ਵਾਸਤੇ ਇੰਨਾ ਜੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।